ਹਾਂਜੀ, ਸਤਿ ਸ਼੍ਰੀ ਅਕਾਲ ਜੀ। ਫੇਸਬੁੱਕ ਦੀ, ਸੋਸ਼ਲ ਮੀਡੀਆ ਦੀ ਕਾਢ ਕੱਢਣ ਵਾਲੇ ਦਾ ਮਨਸੂਬਾ ਇੱਕ ਹੀ ਸੀ ਵੀ ਲੋਕ ਜੁੜ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕਣ, ਕਿਸੇ ਤੋਂ ਕੁਝ ਸਿੱਖ ਸਕਣ ਜਾਂ ਕਿਸੇ ਨੂੰ ਕੁਝ ਸਿਖਾ ਸਕਣ। ਕੁਝ ਲੋਕਾਂ ਨੇ ਅੱਜ ਇਸ ਫੇਸਬੁੱਕ ਦਾ ਮਾਹੌਲ ਬੇਸ਼ਵਾ ਦੇ ਕੋਠੇ ਵਰਗਾ ਕਰਕੇ ਰੱਖ ਦਿੱਤਾ। ਅਸੀਂ ਸੋਸ਼ਲ ਮੀਡੀਆ ਸਾਰੇ ਹੀ ਚਲਾਉਂਦੇ ਆ। ਫੀਡ ਦੇ ਵਿੱਚ ਇੱਕ ਦੋ ਨੌਜਵਾਨਾਂ ਦੀ ਲੜਾਈ ਬੜੀ ਮਸ਼ਹੂਰ ਹੋਈ ਹੋਈ ਆ। ਇੱਕ ਤਾਂ ਮੁੰਡਾ ਪੈਲ ਦਾ ਹਨੀ ਸੇਠੀ ਤੇ ਦੂਸਰਾ ਪ੍ਰਿੰਕਲ ਲੁਧਿਆਣਾ। ਹੁਣ ਇਹਨਾਂ ਦੋਨਾਂ ਦੀਆਂ ਕਰਤੂਤਾਂ ਮੈਂ ਤੁਹਾਨੂੰ ਦੱਸਦਾ ਵਾਂ ਵੀ ਇਹ ਲੋਕ ਕਿੰਨੀ ਕੁ ਔਕਾਤ ਦੇ ਮਾਲਕ ਨੇ। ਇਹ ਬੰਦੇ ਪਹਿਲਾਂ ਤਾਂ ਇੱਕ ਦੂਜੇ ਦੀਆਂ ਗੱਡੀਆਂ 'ਚ ਬੈਠ ਕੇ ਲਾਈਵ ਪਾਉਂਦੇ ਰਹੇ, ਇੱਕ ਦੂਜੇ ਨੂੰ ਭਰਾ, ਭਰਾ, ਭਰਾ ਕਰਦੇ ਰਹੇ। ਠੀਕ ਆ, ਕਿਸੇ ਦੇ ਨਾਲ ਵਿਚਾਰਕ ਮਤਭੇਦ ਹੋ ਜਾਣੇ, ਕਿਸੇ ਨਾਲ ਯਾਰੀ ਲੱਗੀ ਦਾ ਵੀ ਕਿਸੇ ਨੂੰ ਭਾਅ ਨਹੀਂ ਤੇ ਕਿਸੇ ਨਾਲ ਯਾਰੀ ਟੁੱਟਣ ਦਾ ਵੀ ਕਿਸੇ ਨੂੰ ਭਾਅ ਨਹੀਂ ਹੈਗਾ। ਪਰ ਪੰਜਾਬੀ ਦੀ ਇੱਕ ਕਹਾਵਤ ਆ, ਯਾਰੀ ਲੱਗੀ ਤੇ ਲਵਾ ਲਏ ਤਖਤੇ ਤੇ ਟੁੱਟੀ ਤੇ ਚੁਗਾਠ ਪੱਟ ਲਈ। ਜਦੋਂ ਇਹਨਾਂ ਦੀ ਯਾਰੀ ਸੀ, ਉਦੋਂ ਤਾਂ ਇਹ ਕਹਿੰਦੇ ਸੀ ਵੀ ਸਾਡੇ ਬਾਈ ਹਨੀ ਵੱਲ ਕੋਈ ਦੇਖ ਕੇ ਦਿਖਾਵੇ। ਉਹ ਦੂਸਰਾ ਕਹਿੰਦਾ ਸੀ ਵੀ ਮੇਰੇ ਬਾਈ ਪ੍ਰਿੰਕਲ ਦੇ ਵੱਲ ਕੋਈ ਦੇਖ ਕੇ ਦਿਖਾਵੇ। ਇੱਕ ਦੂਜੇ ਨੇ ਇੱਕ ਦੂਜੇ ਦਾ ਕੰਮ ਸ਼ੁਰੂ ਕਰਾਇਆ। ਪਰ ਹੁਣ ਇਹ ਬੰਦੇ ਇੰਨੀ ਘਟੀਆ ਕਰਤੂਤ ਦੇ ਉੱਤੇ ਉਤਰੇ ਹੋਏ ਆ, ਮੈਨੂੰ ਕਿਸੇ ਦਾ ਡਰ ਭੈ ਨਹੀਂ ਹੈਗਾ। ਡਰ ਭੈ ਸਿਰਫ ਅਕਾਲ ਪੁਰਖ ਦਾ ਵਾ ਤੇ ਜਿਹੜੀ ਗੱਲ ਠੋਕ ਕੇ ਕਰਨੀ ਆ, ਉਹ ਠੋਕ ਕੇ ਸ਼ੁਰੂ ਤੋਂ ਕਰਦੇ ਆਏ ਆ ਤੇ ਇਸੇ ਤਰੀਕੇ ਨਾਲ ਕਰਦੇ ਰਵਾਂਗੇ। ਹੁਣ ਉਹ ਬੰਦਾ ਕੀ ਲਿਖਦਾ ਵਾ, ਇਹ ਦੋਨਾਂ ਦੀ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਮਤਭੇਦ ਹੋ ਗਏ। ਪਰ ਹੁਣ ਇਹ ਜਿਹੜੇ ਬੰਦੇ ਇੱਕ ਦੂਸਰੇ ਨੂੰ ਭਰਾ, ਭਰਾ, ਭਰਾ ਕਹਿੰਦੇ ਸੀ, ਜਿਹੜੇ ਇੱਕ ਦੂਜੇ ਤੋਂ ਬਿਨਾਂ ਸਾਹ ਨਹੀਂ ਸੀ ਲੈਂਦੇ, ਇਹ ਭਰਾ ਤੋਂ ਸਿੱਧਾ ਹੁਣ ਜੀਜੇ ਦੇ ਉੱਤੇ ਆ ਚੁੱਕੇ ਆ। ਪ੍ਰਿੰਕਲ ਲੁਧਿਆਣਾ ਇੱਕ ਪੋਸਟ ਸਾਂਝੀ ਕਰਦਾ ਵਾ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣੀ ਚਾਹੁੰਦਾ ਵਾਂ ਕਿ ਇਹ ਆਪਣੇ ਉਸ ਯਾਰ ਨੂੰ ਕਹਿ ਰਿਹਾ ਵਾ, ਜਿਹੜੇ ਯਾਰ ਨਾਲ ਬਹਿ ਕੇ ਖਾਧਾ ਪੀਤਾ, ਜਿਹੜੇ ਯਾਰ ਨਾਲ ਗੱਡੀਆਂ 'ਚ ਘੁੰਮੇ, ਜਿਹੜੇ ਯਾਰਾਂ ਦੇ ਨਾਲ ਤੀਰਥ ਯਾਤਰਾ ਦੇ ਉੱਤੇ ਯਾਤਰਾਵਾਂ ਕੀਤੀਆਂ। ਲਿਖਦਾ ਕੀ ਆ? 25 25 50, ਜੀਜਾ ਤੇਰਾ 32 ਏਜ ਵਿੱਚ ਫਿੱਟ, ਜੀਜਾ ਤੇਰਾ। ਕਹਿਣ ਦਾ ਭਾਵ ਯਾਰ ਮੈਂ ਕੀ ਕਹਿਣਾ ਵਾ, ਠੀਕ ਆ, ਤੁਹਾਡੀਆਂ ਲੜਾਈਆਂ ਹੋਣਗੀਆਂ, ਇਹਦੇ ਵਿੱਚ ਹਨੀ ਦੀ ਭੈਣ ਦਾ ਜਾਂ ਤੇਰੀ ਭੈਣ ਦਾ, ਹਨੀ ਦੀ ਮਾਂ ਦਾ, ਹਨੀ ਦੀ ਘਰ ਵਾਲੀ ਦਾ ਕਸੂਰ ਕੀ ਆ ਯਾਰ? ਜਦੋਂ ਤੁਸੀਂ ਯਾਰੀਆਂ ਲਾਈਆਂ ਸੀ, ਉਦੋਂ ਇਹਨਾਂ ਦੀਆਂ ਮਾਵਾਂ ਭੈਣਾਂ ਨੂੰ ਪੁੱਛ ਕੇ ਲਾਈਆਂ ਸੀ ਵੀ ਹੁਣ ਜੇ ਟੁੱਟ ਗਈ ਤੇ ਇਹਨਾਂ ਦੀਆਂ ਮਾਵਾਂ ਭੈਣਾਂ ਫੜਨ ਦੇ ਉੱਤੇ ਮਜਬੂਰ ਹੋ ਗਏ ਹੋ? ਲਿਖਦਾ ਕੀ ਆ? 25 25 50, ਜੀਜਾ ਤੇਰਾ 32 ਏਜ ਵਿੱਚ ਫਿੱਟ ਹਲੇ ਪੂਰਾ, ਜੇ ਤੂੰ ਫਿਰ ਵੀ ਤੈਨੂੰ ਵਹਿਮ ਆ, ਤੂੰ ਭੇਜ ਕੇ ਚੈੱਕ ਕਿਸੇ ਨੂੰ ਕਰਾ, ਪਰ ਕੱਛੂ ਕੁੰਬੇ ਦੇ ਵਿਆਹ ਦਾ ਹੱਲ ਜ਼ਰੂਰ ਕਰਾ। ਓ ਭਰਾਵੋ, ਮੈਂ ਹੱਥ ਬੰਨ੍ਹਦਾ ਤੁਹਾਡੇ ਉੱਤੇ, ਓਏ ਨਾ ਇੱਕ ਦੂਜੇ ਦਾ ਜਲੂਸ ਕੱਢੋ। ਪੁਰਾਣੇ ਸਮਿਆਂ ਦੇ ਵਿੱਚ ਜੇ ਇੱਕ ਦੂਜੇ ਦੇ ਕਤਲ ਵੀ ਹੋ ਜਾਂਦੇ ਸੀ ਨਾ, ਤਾਂ ਉਹ ਕਤਲ ਤੋਂ ਬਾਅਦ ਵੀ ਜਿਹੜੀ ਦੁਸ਼ਮਣ ਦੀ ਭੈਣ ਹੁੰਦੀ ਸੀ, ਉਹ ਉਹਨੂੰ ਆਪਦੀ ਭੈਣ ਸਮਝਦੇ ਸੀ। ਜਦੋਂ ਦੁਸ਼ਮਣ ਦੀ ਭੈਣ ਵੀ ਮੂਹਰ ਦੀ ਲੰਘਦੀ ਸੀ, ਤਾਂ ਆਪਣੀਆਂ ਅੱਖਾਂ ਥੱਲੇ ਕਰ ਲੈਂਦੇ ਸੀ ਵੀ ਠੀਕ ਆ ਯਾਰ, ਅੱਜ ਭਾਵੇਂ ਸਾਡੇ ਪਰਿਵਾਰਾਂ 'ਚ ਦੁਸ਼ਮਣੀਆਂ, ਪਰ ਸਾਡੀਆਂ ਕੁੜੀਆਂ ਸਾਂਝੀਆਂ ਨੇ, ਸਾਡੇ ਪਿੰਡ ਦੀਆਂ ਧੀਆਂ ਸਾਂਝੀਆਂ ਨੇ। ਹੁਣ ਇਹਦੇ ਉੱਤੇ ਮੈਂ ਤੁਹਾਨੂੰ ਦੂਸਰੀ ਗੱਲ ਇਹ ਕਹਿਣੀ ਚਾਹੁੰਦਾ ਵਾਂ, ਯਾਰ ਤੁਸੀਂ ਫੇਸਬੁੱਕ ਉੱਤੇ ਇੱਕ ਵਿਊ ਬਟੋਰਨ ਖਾਤਰ ਤੁਸੀਂ ਐਡਾ ਕੁ ਪਰਿਵਾਰਕ ਮਾਹੌਲ ਬਣਾਇਆ ਹੋਇਆ ਵਾ, ਇੰਨਾ ਕੁ ਪਰਿਵਾਰਕ ਢਾਂਚਾ ਤੁਸੀਂ ਸਿਰਜ ਰਹੇ ਹੋ ਵੀ ਆਉਣ ਵਾਲੇ ਜਿਹੜੇ ਤੁਹਾਡੇ ਪਿੱਛੇ ਜਿਹੜੇ ਬੰਦੇ ਬੈਠੇ ਆ, ਜਿਹੜੇ ਧੜਾ ਧੜ ਕਮੈਂਟ ਕਰਦੇ ਆ, ਬਾਈ ਤੇਰੇ ਨਾਲ ਆ, ਬਾਈ ਤੂੰ ਚੱਕ ਦੇ, ਫਲਾਨਾ ਧਮਕਾਨਾ। ਉਹ ਮੈਂ ਤਾਂ ਤੁਹਾਡੀ ਮਾਨਸਿਕਤਾ ਤੇ ਵੀ ਹੈਰਾਨ ਆ ਯਾਰ। ਤੁਸੀਂ ਕਿਸੇ ਦੀਆਂ ਕੁੜੀਆਂ ਚਿੜੀਆਂ ਨੂੰ ਉਹ ਬੰਦੇ ਬੋਲਦੇ ਆ, ਤੁਸੀਂ ਧੜਾ ਧੜ ਉਹਨੂੰ ਸ਼ੇਅਰ ਕਰਦੇ ਹੋ, ਕੁਛ ਕਰਦੇ ਹੋ, ਕਿੱਡੀ ਕੁ ਦੂਰ ਆ। ਮੈਂ ਦੋਨਾਂ ਨੂੰ ਇਹ ਸਵਾਲ ਕਰਨਾ ਚਾਹੁੰਦਾ ਬਾਈ। ਮੈਂ ਲੁਧਿਆਣੇ ਵਾਲਾ ਜਿਹੜਾ ਮੁੰਡਾ ਪ੍ਰਿੰਕਲ ਆ, ਮੈਂ ਉਹਨੂੰ ਵੀ ਇਹ ਗੱਲ ਪੁੱਛਣੀ ਚਾਹੁੰਦਾ, ਮੈਂ ਦੂਸਰੇ ਨੂੰ ਵੀ ਪੁੱਛਣੀ ਚਾਹੁੰਦਾ। ਇੱਕ ਲੁਧਿਆਣੇ ਦਾ ਤੇ ਦੂਸਰਾ ਦੋਰਾਹੇ ਦਾ, ਹੱਦ 10 ਕਿਲੋਮੀਟਰ ਬਾਟ ਹੋਣੀ ਆ, ਹੱਦ 10 ਕਿਲੋਮੀਟਰ ਦੇ ਘੇਰੇ 'ਚ ਰਹਿੰਦੇ ਆ, ਇੱਕ ਦੂਜੇ ਦੇ ਨੰਬਰ ਇੱਕ ਦੂਜੇ ਕੋਲੇ ਸੇਵ ਆ। ਉਹ ਯਾਰ, ਜਦੋਂ ਤੁਸੀਂ ਮਰਜ਼ੀ ਟਾਈਮ ਬੰਨ੍ਹ ਕੇ ਜਿੱਥੇ ਮਰਜ਼ੀ ਇੱਕ ਦੂਜੇ ਨੂੰ ਟੱਕਰ ਲਓ, ਪਰ ਕਿਸੇ ਦੀਆਂ ਕੁੜੀਆਂ ਚਿੜੀਆਂ ਨੂੰ ਫੜਨ ਦਾ ਮੈਨੂੰ ਮਕਸਦ ਤੁਹਾਡਾ ਸਮਝ ਨਹੀਂ ਆਇਆ। ਜਦੋਂ ਮਰਜ਼ੀ ਇੱਕ ਦੂਜੇ ਦੇ ਮੱਥੇ 'ਚ ਜਾ ਕੇ ਵੱਜੋ, ਜੋ ਮਰਜ਼ੀ ਤੁਸੀਂ ਕਰੋ, ਆਪਦੀਆਂ ਦੁਸ਼ਮਣੀਆਂ ਕੱਢੋ, ਆਪਦੀਆਂ ਯਾਰੀਆਂ ਨਿਭਾਵੋ, ਪਰ ਤੁਹਾਨੂੰ ਮਾੜੀ ਮੋਟੀ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਆ ਵੀ ਤੁਸੀਂ ਇੱਕ ਦੂਜੇ ਨਾਲ ਬੈਠ ਕੇ ਖਾਧਾ ਪੀਤਾ, ਇੱਕ ਦੂਜੇ ਦੇ ਪਰਿਵਾਰਾਂ ਤੱਕ ਵਰਤੇ ਤੇ ਅੱਜ ਭਰਾਵਾਂ ਤੋਂ ਤੁਸੀਂ ਜੀਜਿਆਂ ਤੱਕ ਪਹੁੰਚ ਗਏ। ਇਹ ਮੰਦਭਾਗੀ, ਅੱਜ ਕੱਲ੍ਹ ਯਾਰੀਆਂ ਦਾ ਕੱਖ ਨਹੀਂ ਪਤਾ, ਕਦੋਂ ਭਰਾ ਤੋਂ ਇਹ ਜੀਜੇ ਬਣ ਜਾਣ। ਤੁਸੀਂ ਕਿਉਂ ਬਾਈ ਇਹੋ ਜਿਹੇ ਲੋਕਾਂ ਨੂੰ ਪਹਾੜੀ ਚਾੜ੍ਹਦੇ ਹੋ? ਬਹੁਤ ਕੁਝ ਚੰਗਾ ਹੁੰਦਾ ਫੇਸਬੁੱਕ ਉੱਤੇ, ਉਹ ਚੀਜ਼ਾਂ ਸ਼ੇਅਰ ਕਰਿਆ ਕਰੋ। ਆ ਜਿਹੜੀਆਂ ਲੜਾਈਆਂ ਇਹਨਾਂ ਦੀਆਂ ਜਾਂ ਜਿਹੜੇ ਇਹ ਇੱਕ ਦੂਜੇ ਨਾਲ ਕਰਦੇ, ਜਦੋਂ ਮਰਜ਼ੀ ਸਿੱਧਮ ਸਿੱਧੇ ਬਾਈ ਇੱਕ ਦੂਜੇ ਨੂੰ ਟੱਕਰ ਲਓ, ਕਿਸੇ ਨੂੰ ਕੋਈ ਤਕਲੀਫ ਨਹੀਂ ਹੈਗੀ। ਪਰ ਕਿਸੇ ਦੀ ਮਾਂ ਭੈਣ ਦੇ ਲਈ ਬੋਲਣ ਤੋਂ ਪਹਿਲਾਂ 100 ਵਾਰੀ ਸੋਚਿਆ ਕਰੋ ਵੀ ਉਹ ਬੰਦਾ ਤੁਹਾਡੇ ਨਾਲ ਵਰਤਿਆ ਵਾ, ਉਹ ਬੰਦਾ ਤੁਹਾਡੇ ਨਾਲ ਘੁੰਮਦਾ ਰਿਹਾ ਵਾ। ਘੱਟ ਕੋਈ ਵੀ ਨਹੀਂ, ਮੈਂ ਕਿਸੇ ਦਾ ਪੱਖ ਨਹੀਂ ਲੈ ਰਿਹਾ। ਮੈਂ ਕਹਾਂ ਹਨੀ ਮੁੰਡਾ ਚੰਗਾ ਵਾ ਜਾਂ ਉਹ ਮੁੰਡਾ ਚੰਗਾ, ਤੁਸੀਂ ਆਪਸ 'ਚ ਵਰਤੇ ਹੋ, ਤੁਹਾਨੂੰ ਇੱਕ ਦੂਜੇ ਦਾ ਪਤਾ ਕੌਣ ਚੰਗਾ ਕੌਣ ਨਹੀਂ। ਜੇ ਤੁਹਾਡੇ 'ਚ ਕੋਈ ਮੇਲ ਮਿਟਾਪ ਹੋਏ ਵੀ ਆ, ਉਹ ਬੰਦ ਕਮਰੇ 'ਚ ਬਹਿ ਕੇ ਨਿਬੇੜ ਲਓ, ਕਿਉਂਕਿ ਹੋਣਾ ਫੇਰ ਵੀ ਇਹ ਆ, ਤੀਜਾ ਬੰਦਾ ਫੇਰ ਤੁਹਾਡੇ 'ਚ ਆ ਕੇ ਤੁਹਾਡੇ ਰਾਜ਼ੀਨਾਮੇ ਹੋ ਜਾਂਦੇ ਆ। ਤਿੰਨ ਚਾਰ ਵਾਰੀ ਤੁਸੀਂ ਆਹੀ ਝੱਗ ਖਿਲਾਰੀ ਆ ਵੀ ਇਕੱਠੇ ਹੋ ਗਏ ਲੜ ਪਏ, ਇਕੱਠੇ ਹੋ ਗਏ ਲੜ ਪਏ, ਤੇ ਲੋਕ ਸਾਡੇ ਸਵਾਦ ਲੈਣ ਲੱਗੇ ਹੋਏ ਆ। ਮੈਂ ਲੋਕਾਂ ਨੂੰ ਵੀ ਇਸ ਗੱਲ ਦੀ ਅਪੀਲ ਕਰਦਾ ਵੀ ਭਾਈ ਸ਼ੇਅਰ ਕਰਨ ਤੋਂ ਪਹਿਲਾਂ, ਕਮੈਂਟ ਕਰਨ ਤੋਂ ਪਹਿਲਾਂ ਦੇਖਿਆ ਕਰੋ ਵੀ ਭਾਈ ਕੰਟੈਂਟ ਕੀ ਆ। ਸੋ ਬਾਈ ਜੇ ਕਿਸੇ ਦੇ ਗਿੱਟੇ ਗੋਡੇ ਵੀ ਲੱਗੀ ਹੋਵੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਪਰ ਮੈਂ ਬਾਈ ਜਿਹੜੀ ਤੁਹਾਡੀ ਕੰਮ ਦੀ ਗੱਲ ਆ, ਦੋਨਾਂ ਨੂੰ ਮੈਂ ਇਹ ਗੱਲ ਕਹਿਣਾ ਵੀ ਬਹਿ ਕੇ ਗੱਲ ਨਿਬੇੜ ਲਓ। ਆ ਕਿਸੇ ਦੀਆਂ ਕੁੜੀਆਂ ਬੁੜੀਆਂ ਖਿੱਚਣ ਨਾਲ ਕੋਈ ਜ਼ਿਆਦਾ ਤਕੜਾ ਨਹੀਂ ਬਣ ਜਾਂਦਾ। ਇਹ ਆਪਾਂ ਨੂੰ ਆਪਣੀ ਪਰਵਰਿਸ਼ ਸ਼ੋਅ ਕਰਦੇ ਆ, ਔਕਾਤ ਸ਼ੋਅ ਕਰਦੇ ਆ ਵੀ ਅਸੀਂ ਕਿੰਨੀ ਕੁ ਔਕਾਤ ਦੇ ਮਾਲਕ ਆ ਤੇ ਕਿਹੋ ਜਿਹੇ ਪਰਿਵਾਰਾਂ ਦੇ ਵਿੱਚ ਸਾਡੇ ਪਾਲਣ ਪੋਸ਼ਣ ਹੋਏ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।